ਸਤਿਕਾਰਯੋਗ ਡੱਲੇਵਾਲ ਸਾਹਿਬ ਸਾਡੇ ਕਿਸਾਨਾਂ ਵਾਸਤੇ ਬੜੇ ਲੰਮੇ ਸਮੇਂ ਤੋਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਪ੍ਰਮਾਤਮਾ ਅਸੀਂ ਤੇ ਅਰਦਾਸ ਕਰਾਂਗੇ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਉਹ ਸਾਡੇ ਮਹਾਨ ਲੀਡਰ ਆ ਜਿਨ੍ਹਾਂ ਨੇ ਕਿਸਾਨੀ ਲਈ ਇੰਨਾ ਕੁਝ ਕੀਤਾ। ਤੇ ਅੱਜ ਜਿਹੜਾ ਪੰਜਾਬ ਦਾ ਕਿਸਾਨ ਸਾਰੇ ਦੇਸ਼ ਦਾ ਢਿੱਡ ਭਰਨੇ ਵਾਲਾ ਸੀ, ਉਹਦਾ ਲੀਡਰ ਜਿਹੜਾ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ, ਸੱਠ ਦਿਨ ਤੋਂ ਉੱਪਰ ਭੁੱਖ ਹੜਤਾਲ ਤੇ ਬੈਠਾ। ਤੇ ਅਸੀਂ ਅੱਜ ਜਿਹੜਾ ਇਹ ਮਾਰਚ ਕੱਢਿਆ, ਇਹ ਸਾਰੇ ਕਿਸਾਨਾਂ ਨੇ, ਆਜ਼ਾਦ ਸੰਘਰਸ਼ ਕਮੇਟੀ ਦੁਆਬਾ ਲਾਚੋਵਾਲ ਨੇ ਇਹ ਮਹਾਨ ਮਾਰਚ ਕੱਢਿਆ। ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੀ ਛੱਬੀ ਜਨਵਰੀ ਆ, ਇਹ ਸਾਡੀ ਨਹੀਂ, ਇਹ ਛੱਬੀ ਜਨਵਰੀ ਸਾਡੀ ਨਹੀਂ, ਕਿਉਂਕਿ ਸੰਵਿਧਾਨ ਦੀਆਂ ਜਦੋਂ ਧੱਜੀਆਂ ਆਉਣ ਲੱਗ ਪੈਣ, ਉਹ ਸੰਵਿਧਾਨ ਨਹੀਂ ਹੁੰਦਾ, ਉਹ ਕੋਈ ਸੰਵਿਧਾਨ ਨਹੀਂ ਹੁੰਦਾ। ਇਹ ਸਾਡੇ ਨਾਲ ਵਿਤਕਰਾ ਕਰਦੇ ਆ। ਅਸੀਂ ਇਸ ਕਰਕੇ ਆਪਣਾ ਅੱਜ ਰੋਸ ਮਾਰਚ ਕੀਤਾ।
ਸਰ, ਜਿਸ ਤਰ੍ਹਾਂ ਸੰਵਿਧਾਨ ਦੀ ਤੁਸੀਂ ਗੱਲ ਕੀਤੀ ਹੈ, ਸੰਵਿਧਾਨ ਤਾਂ ਸਾਰਿਆਂ ਨੂੰ ਮਾਨ ਸਨਮਾਨ ਦੇ ਰਿਹਾ ਜੀ।
ਸੰਵਿਧਾਨ ਜੇ ਮਾਨ ਸਨਮਾਨ ਦਵੇ ਤੇ ਸਾਡੀ ਗੱਲ ਨਾ ਮੰਨੇ।
ਪਰ ਸਰ, ਸੰਵਿਧਾਨ ਤਾਂ ਬਿਲਕੁਲ ਸਹੀ ਲਿਖਿਆ ਗਿਆ ਬਾਬਾ ਸਾਹਿਬ ਅੰਬੇਡਕਰ ਜੀ ਵੱਲੋਂ, ਪਰ ਉਹਨੂੰ ਸਹੀ ਤੌਰ ਤੇ ਲਾਗੂ ਨਹੀਂ ਕੀਤਾ ਜਾ ਰਿਹਾ।
ਬਾਬਾ ਸਾਹਿਬ ਨੇ ਤਾਂ ਬਹੁਤ ਵਧੀਆ ਕੀਤਾ, ਬਾਬਾ ਸਾਹਿਬ ਬਾਬਾ ਸਾਹਿਬ ਨੇ ਬਹੁਤ ਵਧੀਆ ਕੀਤਾ, ਪਰ ਇਹ ਲੋਕ ਨਹੀਂ ਲਾਗੂ ਹੋਣ ਦੇਣਾ ਚਾਹੁੰਦੇ, ਨਹੀਂ ਲਾਗੂ ਕਰਦੇ, ਇਹ ਨਹੀਂ ਲਾਗੂ ਕਰਦੇ। ਅਸੀਂ ਚਾਹੁੰਦੇ ਹਾਂ ਸਭ ਨੂੰ ਹੱਕ ਮਿਲੇ, ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਵਪਾਰੀ ਹੋਵੇ, ਉਹਨੂੰ ਹੱਕ ਮਿਲਣਾ ਚਾਹੀਦਾ। ਅਸੀਂ ਉਸ ਹੱਕਾਂ ਦੀ ਲੜਾਈ ਲੜਦੇ ਹਾਂ।
ਤੇ ਸਰ, ਕੀ ਤੁਸੀਂ ਗਾਹਾਂ ਅਗਲੇ ਅ, ਚੋਣਾਂ ਦੇ ਵਿੱਚ ਜਿਹੜੀ ਹੈ ਕੇਂਦਰ ਸਰਕਾਰ ਦੀ ਜਿਹੜੀ ਸੱਤਾ ਤੋਂ ਦੂਰ ਕਰੋਗੇ ਜਾਂ ਫਿਰ ਇਸੇ ਤਰ੍ਹਾਂ ਜਿਹੜਾ ਸੰਘਰਸ਼ ਲਗਾਤਾਰ ਚੱਲਦਾ ਰਹੂ?
ਅਸੀਂ ਤਾਂ ਸੋਚਾਂਗੇ ਕੀ ਕਰਨਾ, ਕੌਣ ਸਾਡਾ ਹੱਕ ਦਿੰਦਾ, ਅਸੀਂ ਉਹਦੇ ਲਈ ਆਪਣੀ ਲੜਾਈ ਲੜਦੇ ਹਾਂ। ਅਸੀਂ ਆਪਣੇ ਹੱਕ ਮੰਗਦੇ ਹਾਂ। ਹੱਕ, ਸੱਚ, ਇਨਸਾਫ ਲਈ ਜੂਝਦਾ ਰਹੂਗਾ ਕਾਫਲਾ।
ਹਾਂਜੀ ਸਰ, ਅੱਜ ਜਿਹੜੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿੱਥੋਂ ਕੱਢਿਆ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਟਰੈ- ਟਰੈਕਟਰ ਮਾਰਚ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਲਾਚੋਵਾਲ ਦੁਆਬਾ ਵੱਲੋਂ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਕੱਢਿਆ ਜਾ ਰਿਹਾ ਹੈ, ਇਹ ਰੋਸ ਵਜੋਂ ਹੈ, ਛੱਬੀ ਜਨਵਰੀ ਦੇ ਰੋਸ ਵਜੋਂ। ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਸੰਵਿਧਾਨ ਲਾਗੂ ਹੋਣ ਕਰਕੇ ਲੋਕਾਂ ਨੇ ਖੁਸ਼ੀ ਮਨਾਉਣੀ ਸੀ, ਪਰ ਕਿਸਾਨਾਂ ਨੇ ਅੱਜ ਦੇ ਦਿਨ ਗਮੀ ਮਨਾਈ ਹੈ, ਇਸ ਕਰਕੇ ਕਿਉਂਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਹੱਕ ਹੈ ਉਹ ਨਹੀਂ ਮਿਲ ਰਹੇ। ਸਾਡੇ ਅੱਜ ਕਿਸਾਨ ਭਰਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠਿਆਂ ਨੂੰ, ਜਿਨ੍ਹਾਂ ਨੂੰ ਡੇਢ ਡੇਢ ਸਾਲ ਦੇ ਲਗਭਗ ਹੋ ਗਿਆ। ਇਹ ਸੰਘਰਸ਼ ਪਹਿਲਾਂ ਵੀ ਉੱਨੀ ਦੇ ਵਿੱਚ ਵੀ ਚੱਲਿਆ ਸੀ। ਉਸ ਸਮੇਂ ਵੀ ਅਸੀਂ ਡੇਢ ਸਾਲ ਸ਼ੰਭੂ, ਡੇਢ ਸਾਲ ਟਿੱਕਰੀ ਬਾਰਡਰ ਤੇ ਅਤੇ ਸ਼ੰਭੂ ਬਾਰਡਰ ਤੇ ਬੈਠ ਕੇ ਗੁਜ਼ਾਰੀ ਸੀ, ਪਰ ਸਰਕਾਰਾਂ ਨੇ ਜੋ ਮੰਗਾਂ ਮੰਨ ਮੰਨੀਆਂ ਸੀ ਸਾਡੀਆਂ, ਉਹਨੂੰ ਅੱਜ ਇਹ ਮੁੱਕਰ ਗਏ, ਫੇਰ ਪੁਰਾਣੇ ਰਸਤੇ ਰਾਹੀਂ ਦੁਬਾਰਾ ਇਹਨੂੰ ਲਾਗੂ ਕਰਨਾ ਚਾਹੁੰਦੇ ਹਨ। ਇਸ ਕਰਕੇ ਅੱਜ ਦਾ ਇਹ ਸੰਘਰਸ਼ ਫੇਰ ਦੁਬਾਰਾ ਚਾਲੂ ਕੀਤਾ ਗਿਆ ਹੈ। ਇਹ ਜੋ ਐਸ ਐਸ ਕੇ ਐਮ ਦੀ ਕਾਲ ਦੇ ਉੱਤੇ ਇਹ ਅੱਜ ਦਾ ਜਿਹੜਾ ਰੋਸ ਮਾਰਚ ਸੀ ਕੱਢਿਆ ਗਿਆ ਹੈ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਲਾਚਾ ਲਾਚੋਵਾਲ ਵੱਲੋਂ ਹੈ। ਸਾਰੇ ਜਿੰਨੇ ਵੀ ਸਾਡੇ ਕਿਸਾਨ, ਮਜ਼ਦੂਰ, ਵਪਾਰੀ ਵਰਗ ਸਭ ਨੇ ਇਸ ਸੰਘਰਸ਼ ਦਾ ਸਾਥ ਦਿੱਤਾ ਹੈ। ਸਾਰਿਆਂ ਦਾ ਧੰਨਵਾਦ।
ਤੇ ਸਰ, ਕਿੰਨੇ ਕੁ ਟਰੈਕਟਰ ਜਿਹੜੇ ਕਿਸਾਨਾਂ ਵੱਲੋਂ ਜਿਹੜਾ ਸੜਕ ਤੇ ਕੱਢੇ ਗਏ ਆ?
ਵਾਹਿਗੁਰੂ ਜੀ ਕਾ ਖਾਲਸਾ। ਇਹ ਤਕਰੀਬਨ ਕੋਈ ਕਿਸਾਨਾਂ ਵੱਲੋਂ ਅੱਜ ਦਾ ਜਿਹੜਾ ਸੰਘਰਸ਼ ਹੈ, ਅੱਜ ਦਾ ਜਿਹੜਾ ਰੋਜ਼ ਰੋਸ ਮਾਰਚ ਹੈ, ਚਾਰ ਸੌ ਤੋਂ ਪੰਜ ਸੌ ਟਰੈਕਟਰ ਜਿਹੜੇ ਹੈ ਰੋਡ ਦੇ ਉੱਤੇ ਕ- ਆਏ ਆ। ਅੱਜ ਵੀ ਜਿਹੜਾ ਇਹ ਮਾਰਚ ਹੈ, ਮਹਾਨ ਮਾਰਚ ਹੈ ਅੱਜ ਦਾ, ਇਹ ਮਹਾਨ ਅਤੇ ਰੋਸ ਮਾਰਚ ਹੈ। ਇਹਨੂੰ ਰੋਸ ਮਾਰਚ ਅਸੀਂ ਮੰਨਦੇ ਹਾਂ ਕਿਉਂਕਿ ਕਿਸਾਨਾਂ ਦੇ ਵਿੱਚ ਬੜਾ ਰੋਸ ਹੈ। ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਨਾ ਸੈਂਟਰ ਸਰਕਾਰ ਮੰਨਦੀ ਹੈ, ਨਾ punjab sarkar ਮੰਨਦੀ ਹੈ। ਦੋਨਾਂ ਦਾ ਅੱਜ ਇਹ ਅਸੀਂ ਰੋਸ ਵਜੋਂ ਅੱਜ ਸਰ- ਅੱਜ ਜਿਹੜਾ ਇਹ ਮਾਰਚ ਕੱਢਿਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਸਰਕਾਰੀ ਵੱਲੋਂ ਅਤੇ ਸੰਯੁਕਤ ਮੋਰਚੇ ਵੱਲੋਂ ਸਾਂਝੇ ਰੂਪ ਦੇ ਵਿੱਚ ਕੇਂਦਰ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਦੇ ਵਿੱਚ ਜੋ ਕਾਲ ਦਿੱਤੀ ਹੋਈ ਸੀ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਦੀ, ਉਸ ਤਹਿਤ ਅੱਜ Hoshiarpur ਦੇ ਵਿੱਚ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਵਿੱਚ ਵੱਲੋਂ ਬਹੁਤ ਲੰਮਾ ਜਿਹੜਾ ਟਰੈਕਟਰ ਮਾਰਚ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਦੇ ਵਿੱਚ ਉਹ ਕੱਢਿਆ ਜਾ ਰਿਹਾ, ਜਿਸ ਵਿੱਚ ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਤੇ ਵਪਾਰੀਆਂ ਦੇ ਜਿਹੜੇ ਮਸਲੇ ਆ ਉਹ ਬੜੇ ਜ਼ੋਰ ਸ਼ੋਰ ਨਾਲ ਉਠਾਏ ਜਾ ਰਹੇ ਆ। ਕੇਂਦਰ ਸਰਕਾਰ ਦੀਆਂ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਦੇ ਵਿੱਚ ਲਗਾਤਾਰ ਸੰਘਰਸ਼ ਚੱਲ ਰਿਹਾ ਔਰ ਸੱਠ ਦਿਨ ਤੋਂ ਉੱਪਰ ਹੋ ਗਏ ਆ। ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਭੁੱਖ ਹੜਤਾਲ ਤੇ ਬੈਠੇ ਆ ਔਰ ਕੇਂਦਰ ਸਰਕਾਰ ਤੇ ਜਿਹੜੀ ਜੂੰ ਨਹੀਂ ਸਰਕ ਰਹੀ ਔਰ ਕਿਸਾਨੀ ਮਸਲਿਆਂ ਵਾਲਾ ਕੋਈ ਵੀ ਜਿਹੜਾ ਧਿਆਨ ਨਹੀਂ ਦੇ ਰਹੀ ਤੇ ਕਿਸਾਨ ਜਿਹੜਾ ਇਸ ਚੀਜ਼ ਦਾ ਡਟ ਕੇ ਜਿਹੜਾ ਉਹ ਵਿਰੋਧ ਜਿਹੜਾ ਉਹ ਕਰਦੇ ਰਹਿਣਗੇ।
ਅ, ਸਰ, ਪੰਜਾਬ ਲੈਵਲ ਤੇ ਜਿਹੜਾ ਅ, ਟਰੈਕਟਰ ਮਾਰਚ ਕੱਢੇ ਗਏ ਜਾਂ ਜ਼ਿਲ੍ਹੇ ਲੈਵਲ ਤੇ?
ਨਹੀਂ, ਇਹ ਜਿਹੜਾ ਟਰੈਕਟਰ ਮਾਰਚ ਆ ਪੂਰੇ ਭਾਰਤ ਦੇ ਵਿੱਚ ਅੱਜ ਸਾਰੇ ਕੱਢੇ ਜਾ ਰਹੇ ਆ ਤੇ Hoshiarpur ਦੇ ਵਿੱਚ ਇਹ ਜਿਹੜਾ ਟਰੈਕਟਰ ਮਾਰਚ ਆ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਲਾਚੋਵਾਲ ਵੱਲੋਂ ਸਾਰੇ ਵੀਰਾਂ ਦੀ ਅਗਵਾਈ ਦੇ ਵਿੱਚ ਉਹ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸਾਡੇ ਪ੍ਰਧਾਨ ਜਿਹੜੇ ਆ ਹਰਪ੍ਰੀਤ ਸਿੰਘ ਲਾਲੀ ਜੀ, ਗੁਰਦੀਪ ਸਿੰਘ ਖੁਣਖਣ, ਹਰਪ੍ਰੀਤ ਸਿੰਘ ਲਾਲੀ ਤੇ ਹੋਰ ਜਿਹੜੇ ਸਾਰੇ ਆਗੂ ਆ ਉਹ ਸਾਰੇ ਇਹਦੀ ਅਗਵਾਈ ਕਰ ਰਹੇ ਆ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।